ਹਾਂ, ਮੇਰਾ ਸੁਖਦੇਵ ਸਿੰਘ ਹੈ ਜੀ, ਪਿੰਡ ਮੇਰਾ ਮਲੂਕਾ ਹੈ, ਭਗਤਾ ਬਲਾਕ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮੈਂਬਰ ਹੈ ਜੀ। ਅਸੀਂ ਇਹ ਜਿਹੜੀ ਸੇਵਾ ਹੈ ਜੀ, ਸੇਵਾ ਨਹੀਂ, ਇਹ ਆਪਦਾ ਫਰਜ਼ ਨਿਭਾਉਂਦੇ ਹਾਂ। ਸਾਡੇ ਭਰਾ ਬਹੁਤ ਤੰਗ ਹੈ, ਅਸੀਂ ਸਾਰੀ ਇਹਨਾਂ ਦੀ ਸਥਿਤੀ ਲੈ ਕੇ ਗਏ ਸਾਡੇ ਪ੍ਰਧਾਨ, ਫਿਰ ਉਹਨਾਂ ਨੇ ਬਕਾਇਦਾ ਸਰਵੇਖਣ ਕਰਿਆ। ਪਹਿਲਾਂ ਅਸੀਂ ਇੱਥੇ ਕਣਕ ਵੰਡ ਕੇ ਗਏ, ਫਿਰ ਦੁਬਾਰਾ ਤੂੜੀ ਲੈ ਕੇ ਆਏ, ਲੋੜਵੰਦ ਪਰਿਵਾਰਾਂ ਨੂੰ ਵੰਡੀਆਂ, ਫਿਰ ਅਸੀਂ ਕੱਪੜੇ ਲੈ ਕੇ ਆਏ। ਹੁਣ ਫਿਰ ਸਾਡੇ ਮੂਹਰੇ ਇਹ ਗੱਲ ਰੜਕਦੀ ਸੀ ਵੀ ਇਹਨਾਂ ਤੋਂ ਵਿਚਾਰਿਆਂ ਤੋਂ ਵਾਹਣ ਆ ਜਿਹੜੇ ਪੱਧਰੇ ਨਹੀਂ ਹੋਣੇ, ਕਮਾਈ ਦਾ ਤੇ ਇਹਨਾਂ ਦੇ ਆਮਦਨ ਦਾ ਕੋਈ ਸਾਧਨ ਨਹੀਂ ਰਿਹਾ। ਤਾਂ ਫਿਰ ਅਸੀਂ ਉੱਥੇ ਉਪਰਾਲਾ ਕਰਕੇ ਟਰੈਕਟਰ ਲੈ ਕੇ ਆਏ ਜੀ, ਚੁਰੰਜਾ ਸਤਵੰਜਾ ਟਰੈਕਟਰ ਮੁਕਤਸਰ ਤੋਂ ਆਏ, ਕੁਛ ਕੁਛ ਮਾਨਸਾ ਤੋਂ ਆਏ, ਕੁਛ ਬਠਿੰਡੇ ਤੋਂ ਆਏ, ਬਲਾਕਾਂ ਵਾਈਜ਼ ਮੀਟਿੰਗਾਂ ਕਰਕੇ ਪੂਰੀ ਵਿਉਂਤ ਬਣਾ ਕੇ ਲੈ ਕੇ ਆਏ। ਪਿੰਡਾਂ ਦੇ ਵਿੱਚ ਆਏ ਜੀ, ਇੱਥੇ ਨਾ ਖਿੰਡ ਪੁਣ ਜਾਂਦਾ ਕੰਮ। ਉਹ ਤਾਂ ਅਸੀਂ ਤੜਕੇ ਚਾਰ ਜ਼ੋਨ ਬਣਾ ਲਏ ਸੀ। ਇੱਕ ਤਾਂ ਉੱਥੇ ਘਰ ਢਹਿਆ ਵਾ ਸੀ ਜਿੱਥੇ ਸਾਡਾ ਮਤਲਬ ਸਟੇਸ਼ਨ, ਕਿਹੜਾ ਪਿੰਡ ਹੈ ਜੀ?
ਤੇਜਰ।
ਤੇ ਚੱਕ ਰਹੇਲੇ ਜੀ। ਫਿਰ ਇੱਕ ਇੱਥੇ ਸੀਗਾ ਜੀ, ਬਹੁਤ ਵੱਡਾ ਰਾਹ ਰੁਕਿਆ ਪਿਆ ਸੀਗਾ, ਮਤਲਬ ਜਾਣ ਨੂੰ ਬੱਚਿਆਂ ਦੇ ਸਾਰੇ ਸਾਰੇ ਤੰਗ ਸੀਗੇ। ਫਿਰ ਕੁਛ ਇੱਥੋਂ ਬਰੇਤੀ ਚੱਕਣ ਵਾਲੇ ਸੀ। ਆ ਤੁਸੀਂ ਪਿੱਛੇ ਹਾਲਾਤ ਵੇਖਦੇ, ਕੁਛ ਆਇਆ ਸੀਗਾ ਜੀ। ਇਹ ਇਹ ਕਰ ਰਹੇ ਹਾਂ ਅਸੀਂ ਆਪਦੀ ਸਮਰੱਥਾ ਮੁਤਾਬਕ ਪੂਰਾ ਹੀ ਯੋਗਦਾਨ ਦੇ ਰਹੇ ਹਾਂ ਜਿੰਨਾ ਦੇ ਸਕਦੇ। ਅਸੀਂ ਜੀ ਇੱਕ ਹਫ਼ਤੇ ਦਾ ਟੀਚਾ ਮਿੱਥ ਕੇ ਆਏ, ਇੱਕ ਹਫ਼ਤਾ ਰਹਾਂਗੇ, ਹਫ਼ਤਾ ਜਿੰਨੇ ਹੋ ਸਕਿਆ ਵੱਧ ਤੋਂ ਵੱਧ ਕੰਮ ਕਰਾਂਗੇ। ਉਸ ਤੋਂ ਬਾਅਦ ਵੀ ਇਹ ਗੱਲ ਹੈ ਵੀ ਸਾਡੇ ਵੀ ਉਧਰ ਖੇਤੀ ਹੈ, ਝੋਨਾ ਕੱਟਿਆ ਪਿਆ ਹੈ, ਮੰਡੀਆਂ ਦਾ ਕੰਮ ਹੈ, ਉਹ ਤੋਂ ਬਾਅਦ ਵੀ ਦੇਖਾਂਗੇ ਅਸੀਂ, ਜੇ ਭਰਾਵਾਂ ਦੀ ਬਾਂਹ ਫੜੀ ਗਈ ਤਾਂ ਫੜਾਂਗੇ।
ਇਲਾਕੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ ਇੱਥੇ ਇਲਾਕੇ ਦੀ ਗੱਲ?
ਇਲਾਕੇ ਦਾ ਬਰਬਾਦ ਹੈ ਜੀ, ਸਰਕਾਰਾਂ ਦਾ ਕਰਿਆ ਵਾ ਬਰਬਾਦ ਹੈ।
ਨਹੀਂ, ਸਰਕਾਰਾਂ ਵੱਲੋਂ ਕੋਈ ਆਸ ਨਹੀਂ ਹੈਗੀ ਤੁਹਾਡੇ ਵਰਗੇ।
ਇਹ ਤਾਂ ਤੁਸੀਂ ਪਿੰਡਾਂ ਤੋਂ ਪਈ ਇਹਨਾਂ ਨੂੰ ਪੁੱਛਿਆ ਜੀ ਇੱਥੋਂ ਦੇ ਲੋਕਾਂ ਨੂੰ। ਅਸੀਂ ਤਾਂ ਕਹਿੰਦੇ ਨਹੀਂ ਸਰਕਾਰ ਸਮਾਂ ਸਰਕਾਰਾਂ ਦੇ ਬੰਦੇ ਤਾਂ ਸਾਨੂੰ ਗਾਲਾਂ ਕੱਢਦੇ, ਉਧਰ ਵੀਡੀਓ ਵਾਇਰਲ ਹੁੰਦੀਆਂ ਵੇਖੀਆਂ ਹੀ ਹੋਣੀਆਂ ਤੁਸੀਂ। ਇਹ ਇਹ ਸਰਕਾਰ ਨਹੀਂ ਚਾਹੁੰਦੀ, ਸਰਕਾਰ ਤਾਂ ਇਹ ਚਾਹੁੰਦੀ ਹੈ ਵੀ ਜਿਹੜਾ ਇੱਥੇ ਅਸੀਂ ਦਾਣਾ ਦਾਣਾ ਕਣਕ ਦਾ ਲੈ ਕੇ ਆਏ ਨਾ, ਸਰਕਾਰ ਦੀ ਖਾਤਰ ਕਾਰਪੋਰੇਟਰਾਂ ਨੂੰ ਤਾਂ ਇਹ ਜੱਚਦਾ ਵੀ ਇਹ ਬਰੂਦ ਹੈ ਸਾਡੀ ਖਾਤਰ।
ਤੇ ਬਾਕੀ ਲੋਕਾਂ ਨੇ ਤੁਹਾਡਾ ਸਹਿਯੋਗ ਦਿੱਤਾ ਜੇ ਤੁਸੀਂ ਕਰ ਰਹੇ ਹੋ, ਲੋਕ ਵੀ ਤੁਹਾਡਾ।
ਲੋਕ ਤਾਂ ਜੀ ਸਾਨੂੰ ਇੱਕ ਤਰ੍ਹਾਂ ਨਾਲ ਇਹ ਸ਼ਬਦ ਕਹਿੰਦੇ ਬੁਰੇ ਲੱਗਦਾ, ਲੋਕ ਤਾਂ ਸਾਨੂੰ ਰੱਬ ਮੰਨਦੇ ਇੱਕ ਤਰ੍ਹਾਂ। ਜਦੋਂ ਗਰੀਬ ਦੀ ਬਾਂਹ ਫੜ ਗਏ, ਲੋੜਵੰਦ ਦੀ ਬਾਂਹ ਫੜ ਗਏ, ਹਰ ਇੱਕ ਹੀ ਮਤਲਬ ਉਹਦਾ ਸਤਿਕਾਰ ਤਾਂ ਕਰਦਾ ਬਹੁਤ। ਤਾਂ ਸੁਬਾਹ ਬੀਬੀਆਂ ਸੁਬਾਹ ਚਾਰ ਵਜੇ ਆ ਕੇ ਰੋਟੀ ਬਣਾਉਣ ਲੱਗ ਜਾਂਦੀਆਂ, ਸੁਬਾਹ ਚਾਰ ਵਜੇ ਆਪਦੇ ਕੰਮਾਂ ਧੰਦਿਆਂ ਨੂੰ ਛੱਡ ਕੇ ਵੀਹ ਵੀਹ ਪੱਚੀ ਪੱਚੀ ਦੀਆਂ ਗਿਣਤੀਆਂ 'ਚ। ਜਿੱਥੇ ਸਾਡਾ ਟੈਂਟ ਆ ਉੱਥੇ ਪਾਣੀ ਦਾ ਬਹੁਤ ਵਧੀਆ ਪ੍ਰਬੰਧ, ਜਿੱਥੇ ਨਹਾਉਣ ਨੂੰ ਗਰਮ ਪਾਣੀ, ਸ਼ਾਮ ਨੂੰ ਗਰਮ ਕੱਪੜੇ ਧੋਤੇ ਵੇ, ਸਾਰਾ ਇਹ ਲੋਕ ਇੰਤਜ਼ਾਮ ਕਰ ਰਹੇ ਜੀ। ਇਹਨਾਂ ਦੇ ਅਸੀਂ ਇਸ ਗੱਲੋਂ ਬਹੁਤ ਹੀ ਧੰਨਵਾਦੀ ਹਾਂ ਜੀ। ਅਸੀਂ ਤਾਂ ਜਿਹੜੀਆਂ ਸਾਰੀਆਂ ਸੰਸਥਾਵਾਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਾਡੇ ਵੱਡੇ ਪ੍ਰਧਾਨ ਵੀ ਵੀਡੀਓ ਪਾਈ ਜਾਂਦੇ ਆ ਵੀ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਆ ਸਿੱਧੇ ਆ ਜਾਓ ਕਰ ਜੋ, ਸਿੱਧੇ ਆ ਜਾਓ ਕਰ ਜੋ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਭਰਾਵਾਂ ਨੂੰ, ਦਾਨੀਆਂ ਨੂੰ, ਪਾਰਟੀਆਂ ਦੇ ਡਿੱਕੇ ਚੜ੍ਹ ਕੇ ਨਾ ਆਓ, ਬੇਸ਼ੱਕ ਇਸ ਨਾਲ ਉਹ ਤਾਂ ਪਾਰਟੀਆਂ ਨਾਲ ਤਾਂ ਸਿੱਧੇ ਆ ਜਾਓ।
ਜੇ ਜਥੇਬੰਦੀ ਰਾਹੀਂ ਨਹੀਂ ਆਉਣਾ, ਜੇ ਜਥੇਬੰਦੀ ਰਾਹੀਂ ਆ ਜਾਓਗੇ ਤਾਂ ਸਾਥੋਂ ਤਾਂ ਇੱਕ ਇੱਕ ਤਿਲ ਦਾ ਹਿਸਾਬ ਅਸੀਂ ਵੀਡੀਓ ਦੇ ਉੱਤੇ ਪਾ ਦੇਣਾ, ਕਿੰਨੇ ਬਿਸਤਰੇ, ਕਿੰਨੀਆਂ ਰਜਾਈਆਂ, ਕਿੰਨੇ ਗਦੈਲੇ, ਕਿੰਨੀ ਕਣਕ ਕਿਲੋ ਦੇ ਵਿੱਚ।
ਬਾਕੀ ਕਾਫੀ ਖਰਚਾ ਵੀ ਕਾਫੀ ਆ ਰਿਹਾ ਹੋਵੇਗਾ ਤਾਂ।
ਖਰਚਾ ਤਾਂ ਜੀ ਲੋਕਾਂ ਦਾ ਦਾਨ ਦਿੱਤਾ ਵਾ ਸਾਨੂੰ, ਅਸੀਂ ਉਹਦੇ ਚੋਂ ਵਰਤਦੇ। ਇਹਦੇ ਵਿੱਚੋਂ ਅਸੀਂ ਯੂਨੀਅਨ ਵਾਲੇ ਫੰਡ ਦੇ ਵਿੱਚ ਇੱਕ ਪੈਸਾ ਵੀ ਨਹੀਂ ਵਰਤਣਾ। ਜਿਹੜੇ ਸਾਡੇ ਪਿੰਡਾਂ ਦੇ ਫੰਡ ਹੈ ਨਾ, ਉਹਨਾਂ ਦੇ ਵਿੱਚ ਇਹਦੇ ਵਿੱਚੋਂ ਇੱਕ ਪੈਸਾ ਵੀ ਨਹੀਂ ਵਰਤਣਾ। ਇਹ ਇਹ ਹੜ੍ਹ ਪੀੜਤਾਂ ਦੀ ਰਾਹਤ ਦੀ ਖਾਤਰ ਸਮੱਗਰੀ ਇਕੱਠੀ ਕਰੀ ਹੈ, ਇਹਨਾਂ ਨੂੰ ਭੁਗਤਾ ਕੇ ਜਾਣੀ ਹੈ।
ਤੇ ਟਰੈਕਟਰਾਂ ਦਾ ਵੀ ਜਿਵੇਂ ਹੈਗਾ, ਕਿਸ ਤਰ੍ਹਾਂ ਬੰਦੋਬਸਤ ਕੀਤਾ ਗਿਆ ਸੀ ਇਹਨਾਂ?
ਆ ਪਿੰਡ ਪਿੰਡ ਇਕਾਈਆਂ ਜੀ ਸਾਡੀਆਂ, ਬਲਾਕ ਪ੍ਰਧਾਨਾਂ ਰਾਹੀਂ ਮੀਟਿੰਗਾਂ ਕਰਕੇ ਜਿਹੜੇ ਅਸੀਂ ਇੱਥੇ ਟਰੈਕਟਰ ਲਿਆਏ ਆ, ਇੱਥੇ ਲਿਆਏ ਆ, ਜਿੰਨਾ ਖੇਤੀ ਦਾ ਉਧਰ ਵੀ ਜ਼ੋਰ ਕੰਮ ਚੱਲ ਰਿਹਾ ਝੋਨੇ ਦਾ, ਹੋਰ ਉਹ ਸਾਡੇ ਕਿਸਾਨ ਉੱਥੇ ਸਾਡਾ ਕੰਮ ਸਾਂਭੀ ਜਾਂਦੇ ਆ ਜੀ ਸਰ, ਸਾਨੂੰ ਫੋਨ ਆਈ ਜਾਂਦੇ ਜੀ।
ਰਲ ਮਿਲ ਕੇ ਕੰਮ ਚੱਲ ਰਿਹਾ।
ਸਾਡਾ ਜੀ ਬਹੁਤ ਜੋੜ ਮੇਲ ਆ, ਤੁਸੀਂ ਸਾਡੇ ਕੈਂਪ 'ਚ ਆ ਕੇ ਦੇਖਿਓ। ਅਸੀਂ ਇੱਕ ਇੱਕ ਕੰਬਲ, ਇੱਕ ਇੱਕ ਖੇਸ, ਕਿੰਨੇ ਬੰਦੇ ਆ ਗਏ, ਕਿੰਨੇ ਉੱਠ ਗਏ, ਕਿੰਨੇ ਟਰੈਕਟਰ ਹੈ, ਟਰੈਕਟਰ ਨੂੰ ਕਿੱਲੀ ਚਾਹੀਦੀ ਹੈ, ਮੁਗਲੈਲ ਚਾਹੀਦਾ, ਸੀਐਲ ਚਾਹੀਦਾ, ਸਾਰਾ ਕੁਝ ਨੋਟ ਹੁੰਦਾ ਸ਼ਾਮ ਨੂੰ। ਹਾਂਜੀ, ਵਿਉਂਤਬੰਦੀ ਨਾਲ ਕੰਮ ਚੱਲਦਾ, ਐ ਨਹੀਂ ਉਖੜਮਾ ਕੰਮ ਚੱਲਦਾ।
ਮੇਰਾ ਨਾਮ ਬਲਜੀਤ ਸਿੰਘ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕੈਸ਼ੀਅਰ ਜ਼ਿਲ੍ਹਾ Fazilka ਤੋਂ ਹਾਂ। ਤੇ ਅੱਜ ਅਸੀਂ ਜਿਹੜਾ ਕਿ ਤੇਈ ਤਰੀਕ ਤੋਂ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਇਹ ਉਪਰਾਲਾ ਕੀਤਾ ਗਿਆ ਸੀ ਵੀ ਆ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਹੜ੍ਹ ਪੀੜਤ ਲੋਕ ਆ, ਵੀ ਇਹਨਾਂ ਦੀਆਂ ਜ਼ਮੀਨਾਂ ਕਰਾਹ ਕੇ ਪੱਧਰ ਕਰਨ ਲਈ। ਇਸ ਤੋਂ ਪਹਿਲਾਂ ਅਸੀਂ ਕਣਕ ਦੀ ਸੇਵਾ ਲੈ ਕੇ ਆਏ ਸੀ, ਕਣਕ ਵੀ ਇਹਨਾਂ ਨੂੰ ਵੰਡੀ ਹੈ। ਕਣਕ ਤੋਂ ਬਾਅਦ ਲੀੜਾ ਕੱਪੜਾ, ਤੂੜੀ। ਇਹ ਤੋਂ ਬਾਅਦ ਜਦੋਂ ਆ ਜ਼ਮੀਨਾਂ ਪੱਧਰ ਕਰਕੇ ਇਹਨਾਂ ਨੂੰ ਬੀਜ ਬੀਜ ਵੀ ਵੰਡਿਆ ਜਾਊਗਾ। ਇਹਨਾਂ ਦੀਆਂ ਜ਼ਮੀਨਾਂ ਬੀ ਬੀਜਣ ਯੋਗ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡਾ ਉਪਰਾਲਾ ਕੀਤਾ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਨੂੰ ਫਿਰ ਦੁਬਾਰ ਤੋਂ ਉਹਨਾਂ ਆਪਦੇ ਪੈਰਾਂ ਸਿਰ ਖੜਾ ਕਰਨ ਵਾਸਤੇ ਵੀ ਜੋ ਸਾਡੇ ਕਿਸਾਨ ਭਰਾ ਹੈ, ਇਹਨਾਂ ਤੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਨਾਲ ਇਹਨਾਂ ਦੀਆਂ ਜ਼ਮੀਨਾਂ ਗਈਆਂ ਚਲੀਆਂ, ਉੱਥੇ ਦੂਸਰੇ ਪਾਸੇ ਲੋਕਾਂ ਦਾ ਹੜ੍ਹ ਆਇਆ ਕਿ ਉਹਨਾਂ ਲੋਕਾਂ ਦੀ ਸਹਾਇਤਾ ਨਾਲ ਅਸੀਂ ਅੱਜ ਆ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰ ਰਹੇ ਹਾਂ, ਇਹਨਾਂ ਜ਼ਮੀਨਾਂ ਪੱਧਰ ਕਰਕੇ ਅਸੀਂ ਕਣਕਾਂ ਬੀਜ ਕੇ ਤੇ ਇਹਨਾਂ ਨੂੰ ਛੇ ਮਹੀਨਿਆਂ ਤੱਕ ਘੱਟੋ ਘੱਟ ਅਸੀਂ ਛੇ ਮਹੀਨਿਆਂ ਤੱਕ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਇਹਨਾਂ ਦੇ ਨਾਲ ਹੀ ਖੜੇ ਰਵਾਂਗੇ। ਇਹ ਟਰੈਕਟਰ ਸੌ ਦੇ ਕਰੀਬ Fazilka ਜ਼ਿਲ੍ਹੇ 'ਚ ਚੱਲ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਜ ਉਹ ਟਰੈਕਟਰ ਚੱਲ ਰਹੇ ਆ, ਆ Fazilka ਜ਼ਿਲ੍ਹੇ ਦੇ ਅੱਜ ਆ ਰਹੇ ਆ।
ਆਹ Fazilka ਦਾ ਟਰੈਕਟਰ ਆ ਰਿਹਾ ਆਪਣਾ।
ਤੇ ਇੱਥੋਂ ਪਹਿਲਾਂ ਟਰੈਕਟਰ ਬਠਿੰਡਾ, ਮੁਕਤਸਰ, ਫਰੀਦਕੋਟ ਤੇ ਇੱਕ ਮਾਨਸਾ, ਇੱਧਰ ਇਹ ਟਰੈਕਟਰ ਇੱਥੇ ਆ ਕੇ ਸਾਰੇ, ਜਿਹਦੇ ਨਾਲ ਹੁਣ ਮੋਗਾ ਵੀ ਸਾਡੇ ਨਾਲ ਜੁੜਿਆ ਹੋਇਆ, ਮੋਗੇ ਦੇ ਵੀ ਕੁਛ ਕੁ ਟਰੈਕਟਰ ਆਏ ਹਨ।
ਇਧਰ ਮਾਰੇ
ਤੇ ਮੋਗੇ ਇਹ ਸਾਰੇ ਜ਼ਿਲ੍ਹਿਆਂ ਦੇ ਸੌ ਟਰੈਕਟਰ ਦੀ ਗਿਣਤੀ ਇਹ ਕਾਂ ਵਾਲੇ ਪੱਤਾਂ ਤੋਂ ਲੈ ਕੇ ਤੇਜਾ ਰੇਲਾ ਤੇ ਇਧਰ ਨਾਲ ਦਾ ਕਿਹੜਾ ਪਿੰਡ ਹੈਗਾ, ਰੇਤਾ ਭੈਣੀ, ਰਾਮ ਸਿੰਘ ਭੈਣੀ, ਇਹ ਸਾਰੇ ਪਿੰਡਾਂ ਦੇ ਜਿਹੜੇ ਥੋੜ੍ਹ ਜ਼ਮੀਨੇ ਕਿਸਾਨ ਆ, ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰ ਰਹੇ।
ਰੇਤਾ ਭੈਣੀ, ਰਾਮ ਸਿੰਘ ਭੈਣੀ।
ਪਹਿਲ ਦੇ ਆਧਾਰ ਤੇ ਤੁਹਾਨੂੰ ਦੱਸਿਆ ਜਾਵੇ ਵੀ ਤਕਰੀਬਨ ਜਿੱਥੇ ਤਾਂ ਜ਼ਮੀਨਾਂ ਛੋਟੇ-ਮੋਟੇ ਖੱਡ ਆ, ਉੱਥੇ ਤਾਂ ਕਦੇ ਪੰਦਰਾਂ ਪੰਦਰਾਂ ਕਿੱਲੇ ਵੀ, ਬਾਰਾਂ ਬਾਰਾਂ ਕਿੱਲੇ ਵੀ ਹੋ ਜਾਂਦੇ ਆ। ਜਿਵੇਂ ਕਿ ਹੁਣ ਵੇਖਿਆ ਜਾਵੇ ਜਿਹੜੀ ਕਿ ਆ ਰੇਤੇ ਵਾਲੀ ਭੈਣੀ ਹੈ ਖੱਡ ਇੱਕ ਬਹੁਤ ਤਕੜੀ, ਉੱਥੇ ਤਿੰਨ ਦਿਨ ਹੋ ਗਏ ਸਾਡੇ ਦਸ ਤੋਂ ਪੰਦਰਾਂ ਰੋਜ਼ ਟਰੈਕਟਰ ਚੱਲਦੇ ਆ। ਅੱਜ ਟਰੈਕਟਰਾਂ ਦੀ ਗਿਣਤੀ ਵਧਾ ਦਿੱਤੀ ਗਈ ਹੈ। ਨਾਲ ਦੀ ਨਾਲ ਸਾਡੀਆਂ ਦੋ ਜੇਸੀਬੀ ਵੀ ਚੱਲ ਰਹੀਆਂ।
ਤੇ ਜਿਸ ਹਿਸਾਬ ਨਾਲ ਵੇਖੋ ਖੱਡ ਆ, ਉਸ ਹਿਸਾਬ ਨਾਲ ਹੀ ਜਿਵੇਂ ਕਿ ਅੱਜ ਇੱਥੇ ਸ਼ੁਰੂ ਕੀਤਾ ਆ, ਤੁਸੀਂ ਪਿੱਛੇ ਦੇਖ ਰਹੇ ਹੋ ਕਾਵਾਂ ਵਾਲੀ ਪੱਤਾਂ ਤੇ ਸ਼ੁਰੂ ਕੀਤਾ। ਇੱਥੇ ਜੇ ਅੱਜ ਜਿੰਨੇ ਕੁ ਖੱਡ ਦੇ ਮੁਤਾਬਕ ਜਿੰਨੇ ਕੁ ਟਰੈਕਟਰ ਸਹੀ ਚੱਲਦੇ ਆ, ਕੁੱਲ ਮਿਲਾ ਕੇ ਕੁਛ ਇਹ ਵੀ ਸਮੱਸਿਆ ਆ ਰਹੀ ਹੈ ਨਾ ਜੀ, ਜਿੰਨੇ ਕੁ ਖੇਤ ਦੇ ਵਿੱਚ ਰੇਤ ਹੁੰਦਾ, ਦੂਸਰਾ ਜ਼ਿਮੀਂਦਾਰ ਆਪਦੇ ਖੇਤ 'ਚ ਨਹੀਂ ਐਂਟਰ ਕਰਨ ਦਿੰਦਾ, ਅਸੀਂ ਉਹਦੀ ਜ਼ਮੀਨ ਦਾ ਰੇਤਾ ਹੀ ਉੱਥੇ ਪੱਧਰ ਕਰ ਰਹੇ ਹਾਂ। ਜੋ ਜੋ ਵੀ ਖੱਡ ਵੱਡੇ ਨਜ਼ਰ ਆਉਂਦੇ ਆ, ਵੀ ਜੇ ਕੋਈ ਰਸਤੇ ਦੀ ਦਿੱਕਤ ਆਉਂਦੀ ਆ, ਉੱਥੇ ਵੀ ਸਾਡੇ ਟਰੈਕਟਰਾਂ ਨਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਟਰੈਕਟਰਾਂ ਨਾਲ ਵੀ ਉਹ ਪੱਧਰ ਕਰਕੇ ਉਹਨਾਂ ਨੂੰ ਪਲੇਨ ਕੀਤਾ ਜਾ ਰਿਹਾ। ਜਿੱਥੇ ਕਿ ਇੱਕ ਨਵਾਂ ਪੁਲ ਆ, ਉਹਦੇ ਕੋਲੇ ਵੀ ਤੁਸੀਂ ਜਾ ਕੇ ਦੇਖੋਗੇ ਕਿ ਉੱਥੇ ਵੀ ਜ਼ਮੀਨ ਪੱਧਰ ਕਰਤੀ ਹੈ ਸਾਰੀ। ਤੇ ਹੁਣ ਉਸ ਤੋਂ ਬਾਅਦ ਜਿਵੇਂ ਜਿਵੇਂ ਵੱਖ-ਵੱਖ ਪਿੰਡ ਸਾਡਾ ਕੈਂਪ ਲੱਗਿਆ ਤੇਜਾ ਰੇਲਾ ਪਿੰਡ 'ਚ, ਉੱਥੇ ਅਸੀਂ ਵੀ ਜਿਹੜਾ ਵੀ ਨਾਂ ਨੋਟ ਕਰਾਇਆ ਹੁੰਦਾ, ਉਹਦੀ ਜਗ੍ਹਾ ਵੇਖ ਕੇ, ਉੱਥੇ ਟਰੈਕਟਰਾਂ ਦੀ ਗਿਣਤੀ ਵੇਖ ਕੇ ਵੀ ਕਿੰਨੀ ਲੱਗ ਸਕਦੀ ਆ, ਉਸ ਹਿਸਾਬ ਨਾਲ ਅਸੀਂ ਪੱਧਰ ਕਰ ਰਹੇ ਹਾਂ। ਅਸੀਂ ਇੱਕ ਹਫ਼ਤੇ ਦਾ ਘੱਟੋ ਘੱਟ ਮੰਨ ਕੇ ਆਏ ਹਾਂ, ਬਾਕੀ ਉਸ ਦੇ ਹਿਸਾਬ ਨਾਲ ਦਾਨੀ ਸੱਜਣਾ ਜਿਵੇਂ ਜਿਵੇਂ ਸਾਨੂੰ ਮਗਰੋਂ ਸਹਾਇਤਾ ਭੇਜ ਰਹੇ ਆ, ਉਸ ਹਿਸਾਬ ਨਾਲ ਟਰੈਕਟਰਾਂ ਦੀ ਕੋਈ ਕਮੀ ਨਹੀਂ, ਟਰੈਕਟਰ ਇਦੋਂ ਹੋਰ ਵੀ ਵੱਧ ਆ ਰਹੇ ਆ। ਸਿਰਫ ਕਮੀ ਆ ਰਹੀ ਹੈ ਤੇ ਕਮੀ ਤੇਲ ਦੀ ਆ ਰਹੀ ਹੈ। ਸਾਡੇ ਕੋਲ ਇੱਕ ਹਫ਼ਤੇ ਦਾ ਤੇਲ ਸੀ, ਪਰ ਕੁਛ ਕੁ ਦਾਨੀ ਸੱਜਣਾ ਨੇ ਹੋਰ ਸੇਵਾ ਭੇਜੀ, ਤੇਲ ਦਾ ਹੋਰ ਵਾਧਾ ਹੋ ਗਿਆ। ਜਿੰਨੇ ਦਿਨ ਸਾਡੇ ਕੋਲ ਤੇਲ ਆਈ ਜਾਊਗਾ, ਅਸੀਂ ਇਹ ਟਰੈਕਟਰ ਐਵੇਂ ਹੀ ਚਲਾਈ ਜਾਣਾ। ਰੋਜ਼ ਦੀ ਜੋ ਟਰੈਕਟਰਾਂ ਦੀ ਲਾਗਤ ਆ ਇੱਥੇ ਜਾਣੀ ਕਿ ਦੋ ਢਾਈ ਲੱਖ ਦਾ ਤੇਲ ਲੱਗ ਜਾਂਦਾ, ਜਿਹਦੇ ਵਿੱਚ ਹੁਣ ਜੇਸੀਬੀ ਵੀ ਸ਼ਾਮਲ ਹੋਈਆਂ ਤੇ ਟਰੈਕਟਰਾਂ ਦੀ ਗਿਣਤੀ ਵੱਧ ਗਈ ਹੈ। ਤੇ ਇਸ ਹਿਸਾਬ ਨਾਲ ਵੀ ਤੇਲ ਦੀ ਵੀ ਉਸ ਹਿਸਾਬ ਨਾਲ ਸਮਰੱਥਾ ਹੁਣ ਵਧੂਗੀ ਲੱਗਣ ਦੀ। ਤੇ ਇੰਨਾ ਹੈ ਵੀ ਸਾਡੇ ਕੋਲ ਫਿਲਹਾਲ ਇੱਕ ਕਰੋੜ ਤੋਂ ਪੱਚੀ ਲੱਖ ਰੁਪਇਆ ਜੋ ਸੂਬਾ ਕਮੇਟੀ ਕੋਲ ਹੈਗਾ, ਜੋ ਇੱਥੋਂ ਤੇਲ ਦੇ ਰੂਪ ਵਿੱਚ ਇੱਥੇ ਕਰਨਾ। ਉਸ ਤੋਂ ਬਾਅਦ ਉਸ ਦੇ ਵਿੱਚ ਬੀਜ ਵੀ ਆ, ਬੀਜ ਤੇ ਤੇਲ ਦੇ ਰੂਪ ਵਿੱਚ।
ਨਹੀਂ, ਉਸ ਵਿੱਚ ਬੀਜ ਵੀ ਆ,
ਹਾਂਜੀ, ਬੀਜ ਵੀ ਦੇਵਾਂਗੇ ਇੱਥੋਂ, ਜਿਸ ਹਿਸਾਬ ਨਾਲ ਵੰਡੇ ਆਉਂਦਾ ਬੀਜ ਵੀ ਦੇਵਾਂਗੇ।
ਜੋ ਇਸ ਪੇਮੈਂਟ ਦੇ ਵਿੱਚੋਂ ਤੇਲ ਵੀ ਤਕਰੀਬਨ ਢਾਈ ਤਿੰਨ ਲੱਖ ਦਾ ਡੇਲੀ ਜਾ ਰਿਹਾ। ਅੱਜ ਦੇ ਇੱਕ ਤੁਹਾਡੇ ਇੱਥੋਂ ਕੋਲੇ ਲੰਘ ਕੇ ਗਿਆ, ਟਰੈਕਟਰਾਂ ਦੀ ਗਿਣਤੀ ਵੱਧ ਰਹੀ ਆ, ਕਿਉਂਕਿ ਪਿੱਛੋਂ ਜਿਵੇਂ ਜਿਵੇਂ ਇੱਕ ਤੁਹਾਡੇ ਮਾਧਿਅਮ ਦੱਸਣਾ ਚਾਹੁੰਦੇ ਵੀ ਜਿੰਨਾ ਕਿਸਾਨਾਂ ਦੇ ਖੇਤ ਚੱਲ ਨਹੀਂ ਅਸੀਂ ਜਾ ਸਕੇ ਜਾਂ ਸਾਨੂੰ ਖੱਡ ਸਾਡੇ ਤੋਂ ਕੋਈ ਲੋਕ ਗਈ ਆ, ਉਹ ਵੀ ਸਾਡਾ ਕੈਂਪ ਆ ਤੇਜਾ ਰੇਲੇ, ਉੱਥੇ ਆ ਕੇ ਨੋਟ ਕਰਵਾ ਸਕਦੇ ਆ, ਤੇ ਤਾਂ ਅਸੀਂ ਉੱਥੇ ਮੌਕਾ ਵੇਖ ਕੇ ਤੇ ਉੱਥੇ ਟਰੈਕਟਰ ਭੇਜ ਸਕੀਏ ਵਾਹਨ ਦੀ ਪੱਧਰਾ ਕਰਨ ਵਾਸਤੇ, ਜੇ ਕੋਈ ਖੱਡ ਆ ਖੱਡ ਭਰਨ ਵਾਸਤੇ। ਬਾਕੀ ਕੋਈ ਰਹਿਣ ਤਾਂ ਨਹੀਂ ਦਿੰਦੇ ਅਸੀਂ, ਕਿਉਂਕਿ ਜੋ ਵੱਧ ਤੋਂ ਵੱਧ ਹੋ ਸਕਾ ਕਰਾਂਗੇ ਜੀ। ਬਾਕੀ ਦਾਨੀ ਸੱਜਣਾਂ ਦੇ ਸਿਰ ਤੇ ਆ, ਜਿੰਨਾ ਸੰਯੋਗ ਦੇਣਗੇ ਉਹਨੇ ਦਿਨ ਜ਼ਿਆਦਾ ਕੰਮ ਚੱਲ ਜੂਗਾ ਜੀ।
ਤੇ ਜੀ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਗੱਲ ਦੱਸਦੇ ਹਾਂ, ਇੱਥੇ ਜਿਹੜੇ ਖੇਤਾਂ ਦੇ ਵਿੱਚ ਆ ਕੇ ਕੋਈ ਵੀ ਜ਼ਿਮੀਂਦਾਰ ਇਹ ਬਹਿਸ ਬਸਾਈ ਨਾ ਕਰੇ ਵੀ ਮੇਰੇ ਟਰੈਕਟਰ ਖੇਤ 'ਚ ਚੱਲਣ, ਦੂਸਰੇ ਦੇ ਨਾਲ ਚੱਲ ਰਹੇ ਆ। ਜਿਹਨੇ ਵੀ ਟਰੈਕਟਰ, ਇਹਨਾਂ ਟਰੈਕਟਰ ਜਿਹੜੇ ਇੱਥੇ ਚੱਲੇ ਆ, ਇਹਨਾਂ ਨੂੰ ਕਮਾਂਡ ਉੱਤੋਂ ਦਿੱਤੀ ਜਾਂਦੀ ਹੈ। ਜਿਹੜੇ ਜਗ੍ਹਾ ਦੀ ਕਮਾਂਡ ਦਿੱਤੀ ਜਾਂਦੀ ਉੱਥੇ ਹੀ ਟਰੈਕਟਰ ਚੱਲਣੇ ਹੁੰਦੇ ਆ। ਜਿਹੜੇ ਵੀ ਭਰਾ ਨੇ ਆਪਦਾ ਖੇਤ ਪੱਧਰ ਕਰਾਉਣਾ, ਉੱਥੇ ਜਾ ਕੇ ਤੇਜਾ ਰੇਲਾ ਪਿੰਡ ਦੇ ਵਿੱਚ ਕੈਂਪ ਲੱਗਾ, ਆਪਦਾ ਨਾਂ ਨੋਟ ਕਰਾਏ, ਉੱਥੇ ਸਾਡੇ ਆਗੂ ਬੈਠੇ ਆ, ਉਹ ਹੀ ਇਹਨਾਂ ਨੂੰ ਕਮਾਂਡ ਦੇਣਗੇ ਵੀ ਇਸ ਖੇਤ ਦੇ ਜਾ ਕੇ ਪੱਧਰ ਕਰਿਓ, ਕਿਉਂਕਿ ਇੱਥੇ ਦੋ ਦੋ ਚਾਰ ਚਾਰ ਕਨਾਲਾਂ ਵਾਲੇ ਜ਼ਿਮੀਂਦਾਰ ਹੈਗੇ ਆ। ਇੱਕ ਖੇਤ ਦੇ ਵਿੱਚੋਂ ਰੇਤ ਜੇ ਦੂਸਰੇ ਖੇਤ ਚੋਂ ਚੱਕਦੇ ਆ, ਜਦੋਂ ਜ਼ਿਮੀਂਦਾਰ ਇਕੱਲਾ ਆ ਕੇ ਕਹਿ ਦਿੰਦਾ ਵੀ ਉੱਥੋਂ ਚੱਕ ਲਓ, ਤੇ ਕਈ ਵਾਰੀ ਦੂਸਰਾ ਜ਼ਿਮੀਂਦਾਰ ਖੇਤ ਚੋਂ ਨਹੀਂ ਚੱਕਣ ਦਿੰਦਾ। ਇਸ ਨਾਲ ਮਾਹੌਲ ਤਣਾਅਪੂਰਵਕ ਬਣਦਾ, ਅਸੀਂ ਉਹ ਮਾਹੌਲ ਨਹੀਂ ਕਰਨਾ ਚਾਹੁੰਦੇ ਖਰਾਬ ਕਿਸੇ ਦਾ। ਅਸੀਂ ਕਹਿੰਦੇ ਹਾਂ ਵੀ ਉੱਥੇ ਨਾਂ ਲਿਖਾਓ ਤੇ ਉੱਥੋਂ ਹੀ ਮਿੱਥ ਕੇ ਆਇਆ ਜਾਊਗਾ।